ਦੋਸਤੋ, ਤੁਸੀਂ ਅਕਸਰ ਦੇਖਿਆ ਹੋਣਾ ਕਿ ਬਾਜ਼ਾਰ ਦੇ ਵਿੱਚ ਅੱਜ ਕੱਲ੍ਹ ਨਾ ਜਗ੍ਹਾ ਜਗ੍ਹਾ ਤੇ ਇਦਾਂ ਗੋਲ ਪੋਟ ਦੇ ਵਿੱਚ ਨਾ ਛੋਟੀਆਂ ਛੋਟੀਆਂ ਮੱਛੀਆਂ ਵੇਚੀਆਂ ਜਾ ਰਹੀਆਂ ਘਰ ਦੇ ਵਿੱਚ ਰੱਖਣ ਲਈ ਸਜਾਵਟ ਵਾਸਤੇ। ਤੇ ਬੱਚੇ ਇਹਦੇ ਵੱਲ ਦੇਖ ਕੇ ਜਿੱਦ ਕਰ ਬਹਿੰਦੇ ਆ ਤੇ ਲੈ ਆਉਂਦੇ ਆ, ਪਰ ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਨਾ ਮੱਛੀਆਂ ਜਿਹੜੀਆਂ ਮਰ ਜਾਂਦੀਆਂ। ਕਾਰਨ ਹੈ ਕਿ ਪਾਣੀ ਦੇ ਵਿੱਚੋਂ ਆਕਸੀਜਨ ਦਾ ਲੈਵਲ ਘਟ ਜਾਂਦਾ ਆ, ਜਿਹਦੇ ਕਰਕੇ ਮੱਛੀਆਂ ਜਿਹੜੀਆਂ ਸਰਵਾਈਵ ਨਹੀਂ ਕਰ ਪਾਉਂਦੀਆਂ। ਜਿਹੜੇ ਘਰਾਂ 'ਚ ਵੱਡੇ ਅਕਵੇਰੀਅਮ ਰੱਖੇ ਹੁੰਦੇ ਆ, ਉਹਨਾਂ ਦੇ ਵਿੱਚ ਪੰਪ ਲੱਗਾ ਹੁੰਦਾ ਆ, ਜਿਹੜਾ ਕਿ ਲਗਾਤਾਰ ਆਕਸੀਜਨ ਪਾਣੀ ਦੇ ਵਿੱਚ ਮਿਕਸ ਕਰਦਾ ਰਹਿੰਦਾ। ਤੇ ਇਹੋ ਜਿਹੇ ਛੋਟੇ ਜਿਹੇ ਖਿਡੌਣੇ ਵਾਸਤੇ ਅਕਵੇਰੀਅਮ ਪੰਪ ਲਿਆਉਣਾ ਜਾਂ ਇੰਨੇ ਝੰਜੜਾਂ ਦੇ ਵਿੱਚ ਨਹੀਂ ਪੈਂਦੇ। ਇਸ ਕਰਕੇ ਅੱਜ ਅਸੀਂ ਤੁਹਾਨੂੰ ਨਾ ਇੱਕ ਘਰੇਲੂ ਸਕ੍ਰੈਪ ਦੇ ਸਮਾਨ ਨਾਲ ਹੀ ਇੱਕ ਅਕਵੇਰੀਅਮ ਪੰਪ ਬਣਾਉਣ ਦਾ ਤਰੀਕਾ ਦੱਸਾਂਗੇ। ਇਹ ਪੰਪ ਇੰਨਾ ਵਧੀਆ ਬਣੇਗਾ ਕਿ ਤੁਸੀਂ ਇਹਨੂੰ ਵੱਡੇ ਅਕਵੇਰੀਅਮ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ।
ਬਾਕੀ ਇਹ ਪੰਪ ਬਣਾਉਣ ਵਾਸਤੇ ਸਾਨੂੰ ਇਸ ਤਰ੍ਹਾਂ ਦਾ ਕੋਈ ਪੁਰਾਣਾ ਵੀਪੀ ਅਪਰੇਟਸ ਚਾਹੀਦਾ, ਜਿਹਦੇ ਵਿੱਚੋਂ ਅਸੀਂ ਪੰਪ ਕੱਢਣਾ ਆ। ਉਹਦੇ ਇਲਾਵਾ ਇੱਕ ਸਾਨੂੰ ਕੋਈ ਪਾਵਰ ਬੈਂਕ ਪੁਰਾਣਾ ਚਾਹੀਦਾ ਆ, ਜਿਹਦੇ ਚੋਂ ਅਸੀਂ ਸੈੱਲ ਕੱਢਣਾ ਆ ਚਾਰਜੇਬਲ। ਤੁਸੀਂ ਵੱਡਾ ਪਾਵਰ ਬੈਂਕ ਲੈ ਸਕਦੇ ਹੋ, ਇਹ 'ਚ ਤਿੰਨ ਚਾਰ ਸੈੱਲ ਹੁੰਦੇ ਆ। ਇੱਕ ਅੱਧਾ ਸੈੱਲ ਖਰਾਬ ਹੋਣ ਨਾਲ ਪਾਵਰ ਬੈਂਕ ਜਿਹੜਾ ਬੰਦ ਹੋ ਜਾਂਦਾ, ਅਸੀਂ ਉਹਦੇ ਵਿੱਚੋਂ ਜਿਹੜਾ ਸਹੀ ਸੈੱਲ ਆ ਉਹ ਕੱਢ ਲਾਂਗੇ। ਇੱਕ ਸਾਨੂੰ ਪਲਾਸਟਿਕ ਦੀ ਡੱਬੀ ਚਾਹੀਦੀ ਬਾਡੀ ਵਾਸਤੇ, ਕੋਈ ਵੀ ਡੱਬੀ ਲੈ ਸਕਦੇ ਆ। ਅਸੀਂ ਆ RO ਦੀ ਸਪਲਾਈ ਦੀ ਪੁਰਾਣੀ ਡੱਬੀ ਲਈ ਆ। ਬਸ ਇੰਨੇ ਕੁ ਸਮਾਨ ਦੇ ਨਾਲ ਅਸੀਂ ਆਹ ਅਕਵੇਰੀਅਮ ਦਾ ਜਿਹੜਾ ਪੰਪ ਆ ਤੁਹਾਨੂੰ ਬਣਾ ਕੇ ਦਿਖਾਵਾਂਗੇ।
ਕਰਨਾ ਕੀ ਹੈ ਜੀ, ਅਸੀਂ ਸਿੰਪਲ ਆਹ ਪੰਪ ਦੀਆਂ ਜਿਹੜੀਆਂ ਦੋ ਤਾਰਾਂ ਆ, ਆਹ ਦੋ ਤਾਰਾਂ ਨੂੰ ਪਹਿਲਾਂ ਇਹਨਾਂ ਸੈੱਲਾਂ ਨਾਲ ਜੋੜ ਲੈਣਾ ਆ, ਨੈਗੇਟਿਵ ਪੋਜ਼ਿਟਿਵ ਇਹਦਾ ਦੇਖ ਕੇ। ਉਸ ਤੋਂ ਬਾਅਦ ਇਹਨਾਂ ਦੇ ਵਿੱਚੋਂ ਲਾਲ ਤਾਰ ਜਿਹੜੀ ਹੈ ਨਾ, ਇਹਨੂੰ ਅਸੀਂ ਸੈਂਟਰ ਚੋਂ ਕੱਟ ਕੇ ਇੱਥੇ ਇੱਕ ਸਵਿੱਚ ਲਾ ਦੇਣਾ ਹੈ। ਇੱਕ ਤਾਰ ਇਸ ਸਾਈਡ ਤੇ, ਇੱਕ ਇਸ ਸਾਈਡ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਰਹਿ ਗਈ ਇਹਦੀ ਚਾਰਜਿੰਗ ਵਾਸਤੇ। ਚਾਰਜਿੰਗ ਵਾਸਤੇ ਅਸੀਂ ਇਦਾਂ ਦੀ ਇੱਕ ਸਾਕਟ ਜਿਹੜੀ ਆ ਬਾਡੀ ਦੇ ਵਿੱਚ ਕਟਿੰਗ ਕਰਕੇ ਇਦਾਂ ਲਗਾ ਦੇਣੀ ਆ। ਇਹਦੇ ਨਾਲ ਦੋ ਤਾਰਾਂ ਲਗਾ ਕੇ ਇੱਕ ਪਿੰਨ ਇਹਦੀ ਆਹ ਵਾਲੀ ਲੈ ਲੈਣੀ ਆ। ਇਹ ਦੋਵੇਂ ਪਿੰਨਾਂ ਆਪਸ ਵਿੱਚ ਜੋੜ ਸਕਦੇ ਆ ਜਾਂ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਇੱਕ ਪਿੰਨ ਵਰਤ ਸਕਦੇ ਆ। ਇਹਦੇ ਨਾਲ ਦੋ ਤਾਰਾਂ ਲਾ ਕੇ ਉਹਨਾਂ ਨੂੰ ਅਸੀਂ ਪੈਰਲਲ ਆਹ ਸੈੱਲ ਦੇ ਨਾਲ ਲਾ ਦੇਣਾ। ਬਸ ਇੰਨਾ ਕੁ ਸਰਕਟ ਆ। ਆਹ ਤੁਹਾਨੂੰ ਜੋੜ ਕੇ ਫਿਰ ਅੱਗੇ ਅਸੀਂ ਤੁਹਾਨੂੰ ਦਿਖਾਉਂਦੇ ਆ ਇਹਨੂੰ ਚਲਾ ਕੇ।